ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਵਿੱਚ। ਤੇ ਅੱਜ ਦਿਨ ਸ਼ੁੱਕਰਵਾਰ ਤੇ ਆਪਾਂ ਰੋਜ਼ ਦੀ ਤਰ੍ਹਾਂ ਰੈਡੀ ਹੋ ਗਏ ਕੰਮ ਲਈ। ਤੇ ਹੁਣ ਆਪਾਂ ਪੀਂਦੇ ਚਾਹ, ਨਾਲ ਨਾਲ ਗੁਰਬਾਣੀ ਸੁਣਦੇ ਹਾਂ। ਤੇ ਅੱਜ ਸ਼ਾਨ ਵੀ ਸਕੂਲ ਜਾ ਰਿਹਾ ਕਰਕੇ ਕੱਲ੍ਹ ਇਹਦੀ ਰਿਪੋਰਟ ਨੈਗੇਟਿਵ ਆਈ ਆ। ਤੇ ਅੱਜ ਵੀਰ ਤੇ ਸ਼ਾਨ ਇਕੱਠੇ ਜਾਣਗੇ। ਤੇ ਅੱਜ ਇਹਨਾਂ ਨੂੰ ਸਾਢੇ ਬਾਰਾਂ ਛੁੱਟੀ ਹੋ ਜਾਣੀ ਆ, ਲੂੰਗੋ ਡੇ ਨਹੀਂ ਹੈਗਾ। ਤੇ ਬਾਕੀ ਤੁਹਾਨੂੰ ਸਾਰਾ ਬਲੌਗ ਦੇਖਿਓ ਤੁਸੀਂ ਐਂਡ ਤੱਕ।
ਸਤਿ ਸ਼੍ਰੀ ਅਕਾਲ ਜੀ, ਅੱਜ ਮੈਂ ਸਕੂਲੇ ਚੱਲਾ ਹਾਂ। ਅੱਜ ਮੈਂ ਠੀਕ ਸੀ।
ਹੋਰ
ਹੋਰ ਬਸ।
ਠੀਕ ਹੈ, ਚੱਲ। ਹਾਂਜੀ, ਪਹੁੰਚ ਗਏ ਗੱਡੀ ਵਿੱਚ। ਅੱਜ ਬਹੁਤ ਕੋਰਾ ਪਿਆ ਤੇ ਠੰਡ ਵੀ ਬਹੁਤ ਆ, ਮਾਈਨਸ ਦੋ ਆ। ਤੇ ਹੁਣ ਆਪਾਂ ਗੱਡੀ ਨੂੰ ਗਰਮ ਕਰਾਂਗੇ, ਸ਼ੀਸ਼ੇ ਸਾਰੇ ਬਲੌਕ ਹੋਏ ਆ। ਤੇ ਕੱਲ੍ਹ ਦਾ ਮੈਚ ਇੰਡੀਆ ਬੰਗਲਾਦੇਸ਼ ਦਾ, ਤੇ ਇੰਡੀਆ ਨੇ ਤਾਂ ਸੌਖਾ ਜਿੱਤ ਲਿਆ। ਤੇ ਅੱਜ ਸ਼ਾਇਦ ਸਾਊਥ ਅਫਰੀਕਾ ਤੇ ਅਫਗਾਨਿਸਤਾਨ ਦਾ ਹੈ, ਤੇ ਕੱਲ੍ਹ ਨੂੰ ਹੈਗਾ ਆ ਇੰਗਲੈਂਡ ਤੇ ਆਸਟ੍ਰੇਲੀਆ ਦਾ, ਉਹ ਵੀ ਮੈਚ ਦੇਖਣ ਵਾਲਾ। ਤੇ ਐਤਵਾਰ ਨੂੰ ਆਪਣਾ ਇੰਡੀਆ ਤੇ ਪਾਕਿਸਤਾਨ, ਬਹੁਤ ਵਧੀਆ ਮੈਚ ਹੈ ਦੇਖਣ ਵਾਲਾ। ਤੇ ਬਾਕੀ ਨਾਲ ਨਾਲ ਤੁਹਾਨੂੰ ਵਲੌਗ ਜਿੱਦਾਂ ਚੱਲੂਗਾ ਦਿਨ ਦਾ, ਨਾਲ ਨਾਲ ਕੰਟੀਨਿਊ ਕਰਾਂਗੇ। ਤੇ ਆਪਾਂ ਨੂੰ ਫਿਰ ਸ਼ਨੀ ਐਤਵਾਰ ਦੀ ਛੁੱਟੀ ਆ, ਤੇ ਫਿਰ ਤੁਹਾਨੂੰ ਬਾਹਰਲਾ ਵੀ ਬਹੁਤ ਵਲੌਗ ਦਿਖਾਵਾਂਗੇ, ਕਿਉਂਕਿ ਬਾਕੀ ਪੰਜ ਦਿਨ ਤਾਂ ਇੱਦਾਂ ਹੀ ਕੰਮ ਤੇ ਘਰ, ਕੰਮ ਤੇ ਘਰ। ਤੇ ਕੱਲ੍ਹ ਦਾ ਵਲੌਗ ਵੀ ਦੇਖਿਓ ਤੇ ਬਾਕੀ ਤੁਹਾਨੂੰ ਕੰਟੀਨਿਊ ਕਰਦੇ ਹਾਂ। ਆ ਦੇਖ ਲਓ, ਮਾਈਨਸ ਮਾਈਨਸ ਦੋ ਆ, ਮਾਈਨਸ ਦੋ। ਬਹੁਤ ਠੰਡ ਆ ਕੋਰਾ ਪਿਆ ਕਰਕੇ, ਪਰ ਬਾਅਦ ਚ ਧੁੱਪ ਨਿਕਲ ਆਉਣੀ ਆ, ਪਰ ਇਸ ਟਾਈਮ ਤਾਂ ਬਹੁਤ ਠੰਡ ਆ।
ਹਾਂਜੀ, ਪਹੁੰਚ ਗਏ ਆਪਾਂ ਕੰਮ ਤੇ, ਤੇ ਅੱਠ ਵੱਜ ਗਿਆ। ਤੇ ਹੁਣ ਰੱਬ ਦਾ ਨਾਂ ਲੈ ਕੇ ਕੰਮ ਕਰੀਏ ਸ਼ੁਰੂ। ਮਿਲਦੇ ਤੁਹਾਨੂੰ ਬਾਅਦ ਚ। ਹਾਂਜੀ, ਬਾਰਾਂ ਵੱਜ ਗਏ, ਹੁਣ ਆਪਾਂ ਚੱਲੇ ਹਾਂ ਘਰ, ਜਾ ਕੇ ਖਾਂਦੇ ਹਾਂ ਰੋਟੀ, ਭੁੱਖ ਬਹੁਤ ਲੱਗੀ ਆ। ਤੇ ਅੱਜ ਧੁੱਪ ਬਹੁਤ ਵਧੀਆ ਨਿਕਲੀ ਆ, ਐਨ ਸਹੀ ਆ ਮੌਸਮ। ਤੇ ਸਵੇਰੇ ਠੰਡ ਸੀਗੀ ਤੇ ਹੁਣ ਬਾਰਾਂ ਡਿਗਰੀ ਹੋ ਗਿਆ, ਸਵੇਰੇ ਮਾਈਨਸ ਦੋ ਸੀ। ਤੇ ਹੁਣ ਆਪਾਂ ਜਾ ਕੇ ਰੋਟੀ ਖਾਂਦੇ ਹਾਂ, ਫਿਰ ਰੈਸਟ ਕਰਦੇ ਹਾਂ ਤੇ ਥੋੜ੍ਹਾ ਬਹੁਤਾ ਮੈਚ ਦੇਖਦੇ ਹਾਂ। ਤੇ ਬਾਕੀ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ।
ਹਾਂਜੀ, ਆਪਾਂ ਪਾਸਤਾ ਖਾ ਲਿਆ ਤੇ ਹੁਣ ਮੈਚ ਦੇਖਦੇ ਹਾਂ ਥੋੜ੍ਹਾ ਜਿਹਾ, ਅਫਗਾਨਿਸਤਾਨ ਤੇ ਸਾਊਥ ਅਫਰੀਕਾ। ਸਾਊਥ ਅਫਰੀਕਾ ਇੱਕ ਸੌ ਬਾਨਵੇਂ ਦੋ ਆਊਟ, ਚੌਂਤੀ ਓਵਰ। ਆਪਾਂ ਦਿਖਾ ਨਹੀਂ ਸਕਦੇ ਵਾਲਾ ਤੇ ਬਾਕੀ ਦੇਖਦੇ ਹਾਂ ਅੱਗੇ।
Quattro. Ni. Mama, come. Where? Where? Where?
ਹੁਣ ਆਪਾਂ ਜਾ ਰਹੇ ਦੁਬਾਰਾ ਕੰਮ ਤੇ, ਤੇ ਇੱਕ ਵਜੇ ਲੱਗ ਜਾਣਾ ਆਪਾਂ ਹੁਣ ਕੰਮ ਤੇ, ਤੇ ਸ਼ਾਮ ਨੂੰ ਪੰਜ ਵਜੇ ਮਿਲਦੇ ਆ ਹੁਣ। ਹਾਂਜੀ, ਸ਼ਾਮ ਦੇ ਪੰਜ ਵੱਜ ਗਏ ਆ ਤੇ ਹੁਣ ਆਪਾਂ ਛੁੱਟੀ ਹੋ ਗਈ ਆ ਤੇ ਹੁਣ ਆਪਾਂ ਘਰ ਵੱਲ ਚੱਲੇ ਆ। ਤੇ ਇੱਕ ਆਪਾਂ Amazon ਤੋਂ ਕੋਈ ਚੀਜ਼ ਮੰਗਾਈ ਆ, ਉਹ ਉਹਦੀ ਓਪਨਿੰਗ ਕਰਦੇ ਆ ਜਾ ਕੇ, ਨਾਲ ਤੁਹਾਨੂੰ ਵੀ ਦਿਖਾਉਂਦੇ ਆ। ਤੇ ਤੁਸੀਂ ਬਣੇ ਰਹੋ ਬਲੌਗ ਨਾਲ ਤੇ ਮਿਲਦੇ ਆ ਘਰੇ ਜਾ ਕੇ। ਹਾਂਜੀ, ਆਪਾਂ ਆ ਗਏ ਘਰ। ਹੁਣ ਆਪਾਂ ਇਹਨੂੰ ਓਪਨਿੰਗ ਕਰਦੇ ਆ। Amazon ਤੋਂ ਆਪਾਂ ਕੀ ਮੰਗਾਇਆ? ਆਪਾਂ ਮੰਗਾਇਆ ਮਾਈਕ੍ਰੋਫੋਨ ਬਲੌਗਿੰਗ ਕਰਨ ਵਾਸਤੇ। ਮੈਂ ਦੇਖਿਆ ਵੀ ਗੱਡੀ ਵਿੱਚ ਜਦੋਂ ਬਲੌਗਿੰਗ ਕਰਦੇ ਤਾਂ ਆਵਾਜ਼ ਬਹੁਤ ਘੱਟ ਆਉਂਦੀ ਆ, ਤੇ ਕੱਲ੍ਹ ਨੂੰ ਇਹਦੇ ਨਾਲ ਬਲੌਗਿੰਗ ਕਰਾਂਗੇ ਤੇ ਕੱਲ੍ਹ ਦਾ ਬਲੌਗ ਦੇਖਿਓ ਜ਼ਰੂਰ। ਤੇ ਬਾਕੀ ਦਾ ਧੰਨਵਾਦ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਬਾਕੀ ਥੋੜ੍ਹਾ ਜਿਹਾ ਬਲੌਗ ਆਪਾਂ ਇੰਡੀਆ ਦਾ ਪਾਇਆ, ਜਤਿੰਦਰ ਸਿੰਘ ਜੌਹਲ ਨੇ ਭੇਜਿਆ ਆਪਾਂ ਨੂੰ, ਤੇ ਉਹਦਾ ਵੀ ਧੰਨਵਾਦ ਆ। ਤੇ ਮਿਲਦੇ ਆ ਕੱਲ੍ਹ ਦੇ ਬਲੌਗ ਦੇ ਵਿੱਚ।
ਆ ਜੀ ਆਪਣੇ ਪਿੰਡਾਂ ਦੀ ਮਾਰਨਿੰਗ ਰੂਟੀਨ। ਠੰਡ ਪੂਰੀ ਜੋਰਾਂ ਸ਼ੋਰਾਂ ਤੇ ਆ। ਤੇ ਆ ਆਪਣਾ ਪਿੰਡ ਹੈ ਜੀ ਪੂਰੇ।